ਵੱਡੇ ਵੱਡੇ ਸਰਕਾਰੀ ਅਦਾਰੇ, ਵੱਡੇ ਵੱਡੇ ਸਿਸਟਮ, ਮੈਡੀਕਲ ਮਾਫੀਆ ਨਹੀਂ ਚਾਹੁੰਦੇ ਕਿ ਲੋਕਾਂ ਦਾ ਇਲਾਜ ਫ੍ਰੀ ਹੋਵੇ। ਕੁਝ ਬੱਚੇ ਅੱਜ ਵੀ ਬਿਨਾਂ ਇਲਾਜ ਤੋਂ ਮਰ ਰਹੇ ਨੇ। ਇਹ ਹਿਸਟਰੀ ਕ੍ਰੀਏਟ ਹੋਏਗੀ, ਉਹਨਾਂ ਦਾ ਇਲਾਜ, ਟੈਸਟ, ਦਵਾਈਆਂ, ਆਪਰੇਸ਼ਨ ਸੌ ਪਰਸੈਂਟ ਫ੍ਰੀ ਕੀਤੇ ਜਾਣਗੇ। ਅਗਰ ਪ੍ਰਮਾਤਮਾ ਦਾ ਆਸ਼ੀਰਵਾਦ ਤੇ ਤੁਹਾਡਾ ਸਾਥ ਏਕ ਜ਼ਰੀਆ ਫਾਊਂਡੇਸ਼ਨ ਤੇ ਐਦਾਂ ਹੀ ਬਣਿਆ ਰਿਹਾ, ਤਾਂ ਮੇਰੀ ਗੱਲ ਯਾਦ ਰੱਖਿਓ ਕਿ ਇਹ ਹਿਸਟਰੀ ਕ੍ਰੀਏਟ ਹੋਏਗੀ। ਜੋ ਇਸ ਟੀਮ ਦੇ ਉੱਤੇ ਤੁਸੀਂ ਵਿਸ਼ਵਾਸ ਕੀਤਾ ਹੈ, ਮੈਂ ਵਾਅਦਾ ਕਰਦਾ ਇਹ ਵਿਸ਼ਵਾਸ ਤੇ ਤੁਸੀਂ ਇੱਕ ਦਿਨ ਮਾਣ ਮਹਿਸੂਸ ਕਰੋਗੇ। ਏਕ ਜ਼ਰੀਆ ਫਾਊਂਡੇਸ਼ਨ ਬਣਨੀ ਸ਼ੁਰੂ ਹੋ ਚੁੱਕੀ ਹੈ ਔਰ ਤੁਹਾਡਾ ਖੁੱਲਾ ਪਿਆਰ ਮਿਲ ਰਿਹਾ ਹੈ, ਮਤਲਬ ਗੱਫੇ ਭਰ ਭਰ ਕੇ ਤੁਹਾਡਾ ਪਿਆਰ, ਆਸ਼ੀਰਵਾਦ, ਸਾਥ। ਉਸ ਗੁਰੂ ਮਹਾਰਾਜ ਦੀ ਕਿਰਪਾ ਬਗੈਰ ਤਾਂ ਚਲੋ ਪੱਤਾ ਵੀ ਨਹੀਂ ਹਿਲ ਸਕਦਾ, ਉਹਨਾਂ ਦੀ ਤਾਂ ਪੂਰੀ ਕਿਰਪਾ ਹੈ। ਔਰ ਪਿਛਲੇ ਦਸ ਸਾਲਾਂ 'ਚ ਜਿੰਨਾ ਵੀ ਪਿਆਰ, ਆਸ਼ੀਰਵਾਦ ਤੁਸੀਂ ਸਾਰਿਆਂ ਨੇ ਮੈਨੂੰ ਦਿੱਤਾ, ਮੈਂ ਹਮੇਸ਼ਾ ਇੱਕੋ ਹੀ ਪ੍ਰੋਮਿਸ ਕਰੂੰਗਾ ਔਰ ਵਾਹਿਗੁਰੂ ਅੱਗੇ ਅਰਦਾਸ ਕਰੂੰਗਾ ਸੱਚੇ ਦਿਲੋਂ ਕਿ ਸਾਡੀ ਨੀਅਤ ਸਾਫ਼ ਰੱਖੇ। ਜਦੋਂ ਵੀ ਏਕ ਜ਼ਰੀਆ ਦੇ ਕਿਸੇ ਵੀ ਟੀਮ ਮੈਂਬਰ ਦੇ ਮਨ ਦੇ ਵਿੱਚ ਨੀਅਤ ਖੋਟੀ ਹੋਵੇ ਜਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਗਲਤ ਖਿਆਲ ਆਵੇ ਲੋਕਾਂ ਦੇ, ਸੰਗਤ ਦੇ ਪੈਸੇ ਨੂੰ ਲੈ ਕੇ, ਪਰਮਾਤਮਾ ਉਹਨੂੰ ਦੁਨੀਆ ਤੋਂ ਹੀ ਚੱਕ ਲਵੇ। ਮੈਂ ਇਹੀ ਅਰਦਾਸ ਕਰੂੰਗਾ ਕਿ ਤੁਸੀਂ ਏਕ ਜ਼ਰੀਆ ਫਾਊਂਡੇਸ਼ਨ ਨੂੰ ਜਗ੍ਹਾ ਬਣਨ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਓ। ਇਹ ਜਗ੍ਹਾ ਸੱਚੀ ਉਹ ਤੀਰਥ ਹੈ, ਇਹ ਸਿਰਫ ਕਹਿਣ ਲਈ ਤੀਰਥ ਨਹੀਂ, ਇਹ ਤੀਰਥ ਬਣੇਗਾ, ਕਿਉਂਕਿ ਇਸ ਤੀਰਥ ਦੇ ਉੱਤੇ ਦੂਰੋਂ ਦੂਰੋਂ ਲੋਕ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ, ਆਪਣੀ ਦਵਾਈਆਂ ਨਹੀਂ ਲੈ ਸਕਦੇ, ਆਪਣੇ ਮਹਿੰਗੇ ਟੈਸਟ ਨਹੀਂ ਕਰਾ ਸਕਦੇ, ਉਹਨਾਂ ਦਾ ਇਲਾਜ, ਟੈਸਟ, ਦਵਾਈਆਂ, ਆਪਰੇਸ਼ਨ ਸੌ ਪਰਸੈਂਟ ਫ੍ਰੀ ਕੀਤੇ ਜਾਣਗੇ। ਔਰ ਸਾਡੇ ਤਾਂ ਸਮਾਜ ਦੇ ਵਿੱਚ ਅੱਜ ਦਵਾਈਆਂ ਦੇ, ਇਲਾਜ ਦੇ, ਆਪਰੇਸ਼ਨ ਦੇ ਲੰਗਰਾਂ ਦੀ ਸਭ ਤੋਂ ਮਹੱਤਵ ਲੋੜ ਹੈ। ਔਰ ਮੈਂ ਸੰਗਤ ਅੱਗੇ ਬੇਨਤੀ ਕਰਾਂਗਾ ਕਿ ਏਕ ਜ਼ਰੀਆ ਫਾਊਂਡੇਸ਼ਨ ਹੰਬੜਾ ਰੋਡ ਲੁਧਿਆਣੇ ਸਾਈਂ ਧਾਮ ਦੇ ਕੋਲ ਬੜੀ ਜੋਰਾਂ ਸ਼ੋਰਾਂ ਦੇ ਨਾਲ ਬਣਨੀ ਸ਼ੁਰੂ ਹੋ ਗਈ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਏਕ ਜ਼ਰੀਆ ਫਾਊਂਡੇਸ਼ਨ ਦੀ ਟੀਮ ਦਿਨ ਵੇਲੇ ਤੁਹਾਨੂੰ ਇੱਥੇ ਬੈਠਣਾ ਸ਼ੁਰੂ ਕਰੇਗੀ, ਤਾਂ ਤੁਸੀਂ ਆ ਕੇ ਆਪਣੇ ਦਰਸ਼ਨ ਇੱਥੇ ਸਾਨੂੰ ਦੇ ਕੇ ਜਾ ਸਕਦੇ ਹੋ, ਕਿਉਂਕਿ ਸੰਗਤ ਦੇ ਵਿੱਚ ਹੀ ਵਾਹਿਗੁਰੂ ਹੈ, ਸੰਗਤ ਦੇ ਵਿੱਚ ਹੀ ਰੱਬ ਹੈ, ਸੰਗਤ ਦੇ ਵਿੱਚ ਹੀ ਰੱਬ ਵਸਦਾ ਹੈ। ਤੇ ਮੈਂ ਸੰਗਤ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਇਸ ਜਗ੍ਹਾ ਤੇ ਚਰਨ ਜ਼ਰੂਰ ਪਾਓ। ਤੁਹਾਡੀ ਇੱਕ ਇੱਕ ਇੱਟ, ਇੱਕ ਇੱਕ ਸੀਮਿੰਟ ਦੀ ਬੋਰੀ ਇੱਥੇ ਲੈ ਕੇ ਆਣਾ ਸਾਡੇ ਲਈ ਇਸ ਤੀਰਥ ਤੀਰਥ ਪਵਿੱਤਰ ਸਥਾਨ ਨੂੰ ਬਣਨ ਦੇ ਵਿੱਚ ਜਿਹੜਾ ਯੋਗਦਾਨ ਪਾਏਗੀ, ਉਹ ਆਉਣ ਵਾਲੀ ਪੀੜ੍ਹੀ। ਔਰ ਸਾਡੇ ਸਮਾਜ ਦੀ ਤਰਾਸਦੀ ਹੈ ਕਿ ਕੁਝ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ, ਕੁਝ ਬੱਚੇ ਅੱਜ ਵੀ ਬਿਨਾਂ ਇਲਾਜ ਤੋਂ ਮਰ ਰਹੇ ਨੇ। ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਗਰ ਸਾਨੂੰ ਰੱਬ ਨੇ ਇੰਨੇ ਜੋਗਾ ਬਣਾਇਆ, ਅਸੀਂ ਕੋਈ ਤਿਲ ਫੁੱਲ ਦੀ ਸੇਵਾ ਕਰ ਸਕਦੇ ਹਾਂ, ਤਾਂ ਸਾਨੂੰ ਕਰਨੀ ਚਾਹੀਦੀ ਹੈ। ਇਸ ਤੀਰਥ ਬਣਨ ਦੇ ਵਿੱਚ ਜ਼ਰੂਰ ਆਪਣਾ ਸਾਥ ਦਿਓ। ਉੱਪਰ ਫੋਨ ਨੰਬਰ ਮੈਂ ਸਕਰੀਨ ਦੇ ਉੱਪਰ ਚਲਾ ਰਿਹਾ, ਛੇ ਨੌਂ ਅੱਠ ਅੱਠ zero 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 ਸੱਤ ਚਾਰ, ਸੱਤ ਅੱਠ ਅੱਠ ਨੌਂ ਇੱਕ ਛੇ ਅੱਠ ਅੱਠ ਚਾਰ ਨੌਂ, ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਆਪਣੀ ਬਣਦੀ ਸੇਵਾ ਪਾ ਸਕਦੇ ਹੋ, ਮਿਲ ਕੇ ਸੇਵਾ ਕਰ ਸਕਦੇ ਹੋ। ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਇਸ ਜਗ੍ਹਾ ਦੇ ਉੱਤੇ ਸਿਟਿੰਗ ਸ਼ੁਰੂ ਕਰਾਂਗੇ। ਸਿਟਿੰਗ ਦਾ ਭਾਵ ਕਿ ਜਿਵੇਂ ਫਿਲਹਾਲ ਦੀ ਘੜੀ ਪਿਛਲੇ ਦਸ ਸਾਲਾਂ ਤੋਂ ਅਸੀਂ ਮਾਡਲ ਟਾਊਨ ਬੈਠ ਰਹੇ ਹਾਂ ਸੱਤ ਤੋਂ ਨੌਂ ਸ਼ਾਮ ਨੂੰ, ਹੁਣ ਸਵੇਰੇ ਸੱਤ ਤੋਂ ਨੌਂ ਅਸੀਂ ਇੱਥੇ ਬੈਠਣਾ ਸ਼ੁਰੂ ਕਰਾਂਗੇ, ਸੋ that ਅਸੀਂ ਰੱਬ ਰੂਪੀ ਸੰਗਤ ਦੇ ਦਰਸ਼ਨ ਕਰ ਸਕੀਏ, ਉਹ ਆ ਕੇ ਇੱਥੇ ਆਪਣੇ ਚਰਨ ਪਾਣ ਤੇ ਆਪਣੀ ਬਣਦੀ ਸੇਵਾ ਜਿਹੜੀ ਇੱਥੇ ਲੈ ਕੇ ਆਣ, ਮੈਂ ਆਪਣੇ ਹੱਥੀਂ ਉਹਨਾਂ ਦਾ ਸ਼ੁਕਰੀਆ ਅਦਾ ਕਰ ਸਕਾਂ ਔਰ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰ ਸਕਾਂ। ਕਿਉਂਕਿ ਮੇਰਾ ਇਹ ਸੁਪਨਾ ਸੀਗਾ ਕਿ ਇੱਕ ਜਗ੍ਹਾ ਐਸੀ ਬਣੇ ਜਿੱਥੇ ਪੀੜਤ ਲੋਕਾਂ ਦੀ ਸੁਣਵਾਈ ਹੋਵੇ, ਜਿੱਥੇ ਪੀੜਤ ਲੋਕਾਂ ਦਾ ਇਲਾਜ ਹੋਵੇ, ਕਿਉਂਕਿ ਵੱਡੇ ਵੱਡੇ ਸਰਕਾਰੀ ਅਦਾਰੇ, ਵੱਡੇ ਵੱਡੇ ਸਿਸਟਮ, ਮੈਡੀਕਲ ਮਾਫੀਆ ਨਹੀਂ ਚਾਹੁੰਦੇ ਕਿ ਲੋਕਾਂ ਦਾ ਇਲਾਜ ਫ੍ਰੀ ਹੋਵੇ, ਕਿਉਂਕਿ ਜੇ ਲੋਕਾਂ ਦਾ ਇਲਾਜ ਫ੍ਰੀ ਹੋਣ ਲੱਗ ਗਿਆ, ਲੋਕਾਂ ਨੂੰ ਗਾਈਡੈਂਸ ਮਿਲ ਗਈ, ਤਾਂ ਇਹਨਾਂ ਦੇ ਘਰ ਕੌਣ ਭਰੇਗਾ? ਕਿਵੇਂ ਲੋਕ ਆਪਣੇ ਘਰ ਵੇਚ-ਵੇਚ ਕੇ ਇਹਨਾਂ ਨੂੰ ਦੇਣਗੇ? ਇਸ ਕਰਕੇ ਮੈਂ ਸੰਗਤ ਦੇ ਅੱਗੇ ਅਪੀਲ ਕਰਦਾ ਕਿ ਮੇਰਾ ਸਾਥ ਦਿਓ ਵੱਧ ਚੜ ਕੇ। ਏਕ ਜ਼ਰੀਆ ਫਾਊਂਡੇਸ਼ਨ ਜਿਹੜੀ ਜਗ੍ਹਾ ਬਣਨ ਜਾ ਰਹੀ ਹੈ, ਮੇਰੀ ਗੱਲ ਯਾਦ ਰੱਖਿਓ, ਇਹ ਹਿਸਟਰੀ ਕ੍ਰੀਏਟ ਕਰੇਗੀ। ਔਰ ਇਸ ਹਿਸਟਰੀ ਨੂੰ ਬਣਾਉਣ ਦੇ ਵਿੱਚ ਜਿਹੜੇ ਜਿਹੜੇ ਵੀ ਵੀਰ ਯੋਗਦਾਨ ਪਾਣ ਜੋਗੀ ਸਮਰੱਥਾ ਰੱਖਦੇ ਨੇ, ਜਿੰਨੀ ਵੀ ਤਿਲਫੁੱਲ ਹੈ ਤੁਹਾਡੀ, ਏਕ ਜ਼ਰੀਆ ਫਾਊਂਡੇਸ਼ਨ ਬਣਨ ਦੇ ਵਿੱਚ ਜ਼ਰੂਰ ਸਾਥ ਦਿਓ। ਸਾਡੇ ਨੰਬਰਾਂ ਤੇ ਕਾਲ ਕਰੋ, ਸਾਨੂੰ ਮਿਲੋ ਤੇ ਸਾਡੀ ਹਰ ਵੀਡੀਓ ਸਭ ਤੋਂ ਪਹਿਲਾਂ ਅਪਡੇਟ ਲੈਣ ਲਈ ਸਾਡਾ WhatsApp channel ਜ਼ਰੂਰ ਸਬਸਕ੍ਰਾਈਬ ਕਰ ਲਓ। ਬਾਕੀ ਸਾਡੇ ਸੋਸ਼ਲ ਮੀਡੀਆ ਤੇ ਪੇਜ ਨੇ, Instagram ਤੇ, Facebook ਤੇ, YouTube ਤੇ, ਇਹਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਵੱਧ ਤੋਂ ਵੱਧ ਵੀਡੀਓ ਨੂੰ ਫੈਲਾਓ, ਸੋ that ਇਹ ਵੀਡੀਓ ਲੋੜਵੰਦਾਂ ਤੱਕ ਵੀ ਪਹੁੰਚੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ, ਤੇ ਉਹਨਾਂ ਲੋਕਾਂ ਤੱਕ ਵੀ ਪਹੁੰਚੇ ਜਿਹੜੇ ਹੈਲਪ ਕਰਨਾ ਚਾਹੁੰਦੇ ਨੇ। ਇਸ ਵੀਡੀਓ ਨੂੰ ਸ਼ੇਅਰ ਕਰਨਾ ਵੀ ਬਹੁਤ ਵੱਡਾ ਪੁੰਨ ਦਾ ਕੰਮ ਹੈ, ਕਿਉਂਕਿ ਤੁਹਾਡੇ ਵੀਡੀਓ ਸ਼ੇਅਰ ਕਰਨ ਦੇ ਨਾਲ ਇਹ ਵੀਡੀਓ ਹੋਰ ਲੋਕਾਂ ਤੱਕ ਪਹੁੰਚੇਗੀ, ਹੋਰ ਲੋਕਾਂ ਤੱਕ ਪਹੁੰਚੇਗੀ, ਜ਼ਿਆਦਾ ਲੋਕ ਏਕ ਜ਼ਰੀਆ ਫਾਊਂਡੇਸ਼ਨ ਨਾਲ ਜੁੜਨਗੇ ਤੇ ਵੱਡੇ ਲੈਵਲ ਤੇ ਲੋਕਾਂ ਦਾ ਭਲਾ ਹੋਏਗਾ। ਮੇਰੀ ਇਹ ਉਮੀਦ ਹੈ ਕਿ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਭਾਰਤ, ਇੰਡੀਆ ਦੇ ਵਿੱਚ ਕੋਈ ਵੀ ਮਰੀਜ਼ ਪੈਸਿਆਂ ਪੱਖੋਂ ਆਪਣੀ ਜਾਨ ਨਾ ਖੋਵੇ। ਅੱਜ ਹਜ਼ਾਰਾਂ ਲੋਕ ਬਿਨਾਂ ਇਲਾਜ ਤੋਂ ਤੜਪ ਰਹੇ ਨੇ। ਜਾ ਕੇ ਕਦੀ ਪੀਜੀਆਈ ਗੇੜਾ ਲਾਓ, ਕਦੀ ਲੁਧਿਆਣੇ ਸਿਵਲ ਹਸਪੀਟਲ ਜਾਓ, ਲੋਕਾਂ ਦੇ ਇਲਾਜ ਨਹੀਂ ਹੋ ਰਹੇ। ਕੈਂਸਰ ਵਰਗੀ ਭਿਆਨਕ ਬਿਮਾਰੀ, ਲੱਖਾਂ ਕਰੋੜਾਂ ਦਾ ਇਲਾਜ ਹੈ, ਲੋਕਾਂ ਕੋਲ ਪੈਸੇ ਨਹੀਂ ਹੈ। ਤਾਂ ਇਹ ਜਗ੍ਹਾ ਜਦੋਂ ਬਣ ਜਾਏਗੀ, ਇਹ ਜਗ੍ਹਾ ਬਹੁਤ ਵੱਡੀ ਗੁਰੂ ਮਹਾਰਾਜ ਨੇ ਸਾਡੀ ਝੋਲੀ ਪਾਈ ਹੈ, ਜਦੋਂ ਇਹ ਜਗ੍ਹਾ ਬਣ ਗਈ ਤਾਂ ਹਜ਼ਾਰਾਂ ਲੋਕਾਂ ਦੀ ਗਿਣਤੀ ਰੋਜ਼, ਬਾਈ ਜੀ, ਰੋਜ਼ ਦੋ ਤਿੰਨ ਹਜ਼ਾਰ ਬੰਦਾ ਇਸ ਜਗ੍ਹਾ ਦਾ ਲਾਹਾ ਤੱਕ ਸਕੇਗਾ ਤੇ ਲੋਕਾਂ ਦਾ ਭਲਾ ਹੋਵੇਗਾ। ਇਸ ਤੀਰਥ ਨੂੰ ਬਣਨ ਦੇ ਵਿੱਚ ਜ਼ਰੂਰ ਬਣਦਾ ਯੋਗਦਾਨ ਪਾਓ। ਘੱਟੋ ਘੱਟ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਫੈਲਾਓ, ਸ਼ੇਅਰ ਕਰੋ ਤੇ ਜੇ ਕੋਈ ਤੁਹਾਡੇ ਸਵਾਲ ਨੇ ਤਾਂ ਜ਼ਰੂਰ ਕਮੈਂਟ ਕਰੋ, ਮੈਂ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ ਐਂ ਹੀ ਦਾਸ ਨੂੰ ਸੇਵਾ ਦਾ ਮੌਕਾ ਦਿੰਦੇ ਰਹੋ, ਸਾਥ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ। ਰਾਮ ਰਾਮ ਜੀ।